ਮੈਂ ਭੇਜ ਦੂੰਗਾ।
ਸਤਿਨਾਮ ਵਾਹਿਗੁਰੂ, ਸਤਿਨਾਮ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਪਿਤਾ ਸ਼ਹੀਦ ਭਾਈ ਪ੍ਰਦੀਪ ਸਿੰਘ। ਪਿਛਲੇ ਹੋਲੇ ਮਹੱਲੇ ਦੌਰਾਨ ਸ਼ਹੀਦ ਭਾਈ ਪ੍ਰਦੀਪ ਸਿੰਘ, ਜੋ ਕਿ ਕੈਨੇਡਾ ਦਾ ਪੀਆਰ ਸੀ ਔਰ ਪਿਛਲੇ ਤਕਰੀਬਨ 7 ਸਾਲ ਤੋਂ ਕੈਨੇਡਾ 'ਚ ਰਹਿ ਰਿਹਾ ਸੀ ਔਰ ਉਹ ਉੱਥੋਂ ਆਇਆ ਸੀ ਔਰ ਆਉਣ ਤੋਂ ਬਾਅਦ ਉਹਨਾਂ ਦੇ ਦਿਲ ਦੇ ਵਿੱਚ ਇੱਕ ਚਾਹ ਸੀ ਕਿ ਮੈਂ ਇਸ ਵਾਰ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾ ਕੇ ਜਾਣਾ। ਔਰ ਉਹ ਸ਼ੁਰੂ ਤੋਂ ਹੀ ਬਾਣੇ ਔਰ ਬਾਣੀ ਨਾਲ ਉਹਨਾਂ ਨੂੰ ਬਹੁਤ ਪਿਆਰ ਸੀ। ਉਹ ਹੋਲੇ ਮਹੱਲੇ ਵਾਸਤੇ ਇੱਥੇ ਆਉਂਦੇ ਨੇ ਔਰ ਰਸਤੇ 'ਚ ਕਿਤੇ ਜਾ ਰਹੇ ਸੀ, ਜਦੋਂ ਉਹਨਾਂ ਨੇ ਦੇਖਿਆ ਕਿ ਜਾਂਦਿਆਂ ਰਸਤੇ ਦੇ ਵਿੱਚ ਕੁਝ ਹੁੱਲੜਬਾਜ਼ ਟਰੈਕਟਰਾਂ ਦੇ ਸਟੰਟ ਕਰਵਾ ਰਹੇ ਸੀ, ਅਸ਼ਲੀਲ ਗਾਣੇ ਲਗਾ ਰੱਖੇ ਸੀ। ਉਹਨਾਂ ਨੂੰ ਉਹਨਾਂ ਨੇ ਰੋਕ ਕੇ ਸਮਝਾਉਣਾ ਚਾਹਿਆ, ਲੇਕਿਨ ਹੁੱਲੜਬਾਜ਼ ਇੱਕ ਦੂਜੇ ਨੂੰ ਫੋਨ ਕਰਕੇ ਬੁਲਾ ਕੇ ਔਰ ਉਹਨਾਂ ਦੇ ਉੱਤੇ ਵਾਰ ਕਰ ਦਿੰਦੇ ਨੇ, ਜਿਸ ਕਾਰਨ ਉਹਨਾਂ ਨੂੰ ਉਹਨਾਂ ਦੇ ਨਾਲ ਜੂਝਦੇ ਹੋਏ, ਕਿਉਂਕਿ ਉਹ ਜ਼ਿਆਦਾ ਜਾਣੇ ਸੀ, ਉਹ ਇਕੱਲੇ ਸੀ, ਤੇ ਇਸ ਕਾਰਨ ਉਹਨਾਂ ਨੂੰ ਉਹ ਸ਼ਹੀਦੀ ਦਾ ਜਾਮ ਪੀਣਾ ਪਿਆ। ਔਰ ਮੈਂ ਇਹੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਕਰਦਾ ਕਿ ਮੈਂ ਇੱਕ ਪੁੱਤਰ ਔਰ ਦੂਸਰਾ ਇੱਕ ਸਿੱਖ, ਮਤਲਬ ਕਿ ਹੋਣਹਾਰ ਬੱਚਾ ਜਿਹੜਾ ਮਤਲਬ ਕਿ ਸਿੱਖ ਸੰਸਥਾ ਦੇ ਨਾਲ ਜੁੜਿਆ ਹੋਇਆ ਸੀ, ਉਹ ਗਵਾ ਚੁੱਕਾ ਮੈਂ। ਤੁਸੀਂ ਇਦਾਂ ਦੇ ਕੰਮ ਨਾ ਕਰੋ ਜਿਸ ਕਾਰਨ ਕੋਈ ਪ੍ਰਦੀਪ ਸਿੰਘ ਹੋਰ ਇਸ ਦੁਨੀਆ ਤੋਂ ਜਾਏ। ਤੁਸੀਂ ਗੁਰੂ ਘਰ ਆ ਰਹੇ ਹੋ ਨਤਮਸਤਕ ਹੋਣ ਵਾਸਤੇ, ਗੁਰਮਰਯਾਦਾ ਦੇ ਅਨੁਸਾਰ ਆਓ ਔਰ ਆਪਣੀਆਂ ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਵਾਪਿਸ ਆਓ। ਅਸੀਂ ਗੁਰੂ ਘਰ ਆਉਂਦੇ ਹਾਂ ਸਿਰਫ ਆਪਣੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ, ਲੇਕਿਨ ਇੱਥੇ ਹੁੱਲੜਬਾਜੀ ਕਰਨਾ ਜਾਂ ਕੋਈ ਰੰਜਿਸ਼ ਨਹੀਂ ਕੋਈ ਵੀ ਕਿਸੇ ਦੇ ਨਾਲ ਕੋਈ, ਉਹਨਾਂ ਨੇ ਸਿਰਫ ਇੱਕ ਉਹਨਾਂ ਨੂੰ ਇਸ ਚੀਜ਼ ਤੋਂ ਰੋਕਿਆ ਸੀ ਕਿ ਗੁਰੂ ਘਰੇ ਆ ਕੇ ਤੁਸੀਂ ਇਦਾਂ ਦੇ ਗਾਣੇ ਨਾ ਵਜਾਓ ਜਾਂ ਤੁਸੀਂ ਸਟੰਟ ਕਰ ਰਹੇ ਹੋ, ਟਰੈਕਟਰ ਦੇ ਟਾਇਰ ਚੁੱਕ ਰਹੇ ਹੋ, ਕਿਸੇ ਦੇ ਬਾਲ ਬੱਚੇ ਦੇ ਉੱਪਰ ਚੜ੍ਹੇਗਾ, ਇਦਾਂ ਦੇ ਕੰਮ ਨਾ ਕਰੋ। ਤੇ ਇਦਾਂ ਦੇ ਕੰਮ ਜੋ ਨੌਜਵਾਨ ਨੇ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਆਪਣੇ ਮਾਤਾ ਪਿਤਾ ਦੇ ਨਾਲ ਆਉਣ ਔਰ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਵਾਪਸ ਜਾਣ। ਅਜੇ ਤੱਕ ਉਹ ਜੋ ਕੇਸ ਚੱਲ ਰਿਹਾ, ਉਹਦੇ ਵਿੱਚ ਜੋ ਚਾਰ ਆਦਮੀ ਅਰੈਸਟ ਹੋਏ ਨੇ, ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦਾ ਕੇਸ ਚੱਲ ਰਿਹਾ। ਇੱਕ ਉਹਨਾਂ ਦੇ ਵਿੱਚੋਂ ਪੁਲਿਸ ਨੇ ਅਣਪਛਾਤਾ ਦੇ ਦਿੱਤਾ ਸੀ, ਜੋ ਆਦਮੀ ਆਇਡੈਂਟੀਫਾਈ ਹੋਏ ਸੀ, ਔਰ ਇੱਕ ਹੈ ਜੋ ਉਹ ਸ਼ਾਇਦ ਦੁਬਈ ਚਲਾ ਗਿਆ, ਉਹ ਅਜੇ ਤੱਕ ਅਰੈਸਟ ਨਹੀਂ ਹੋਈ, ਉਸ ਨੂੰ ਪੀਓ ਦੇ ਦਿੱਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਅਤੇ ਨਿਹੰਗ ਸਿੰਘ ਫੌਜਾਂ ਵੱਲੋਂ ਤੇ ਸ਼ਹੀਦ ਭਾਈ ਪ੍ਰਦੀਪ ਸਿੰਘ ਦੇ ਪਿਤਾ ਭਾਈ ਗੁਰਬਖਸ਼ ਸਿੰਘ ਜੀ, ਉਹਨਾਂ ਵੱਲੋਂ ਅੱਜ ਅਸੀਂ ਡੀਸੀ ਰੂਪਨਗਰ ਨੂੰ ਤੇ ਐਸਐਸਪੀ ਤੇ ਜਥੇਦਾਰ ਭਾਈ ਸੁਲਤਾਨ ਸਿੰਘ ਜੀ ਕੇਸਗੜ੍ਹ ਸਾਹਿਬ ਵਾਲਿਆਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਹੜੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਇਹ ਪਿਛਲੇ ਸਾਲ ਜਿਹੜੀ ਇੱਥੇ ਹੁੱਲੜਬਾਜ਼ਾਂ ਨੇ ਭਾਈ ਪ੍ਰਦੀਪ ਸਿੰਘ ਨਿਹੰਗ ਸਿੰਘ ਫੌਜਾਂ ਜੋ ਕੈਨੇਡਾ ਤੋਂ ਪੀਆਰ ਹੋ ਕੇ ਆਏ ਸਨ, ਉਹਨਾਂ ਦਾ ਉਹਨਾਂ ਨੇ ਯਾਨੀ ਕਿ ਸ਼ਹੀਦ ਕਰ ਦਿੱਤਾ ਸੀ। ਅਸੀਂ ਉਹ ਸ਼ਹੀਦੀ ਨੂੰ ਭੁੱਲਦੇ ਨਹੀਂ। ਭਾਈ ਪ੍ਰਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਅੱਜ ਉਹ ਭਾਈ ਪ੍ਰਦੀਪ ਸਿੰਘ ਦੇ ਬਚਨਾਂ ਤੇ ਪਹਿਰਾ ਦੇ ਰਹੇ ਹਾਂ ਕਿ ਹੁੱਲੜਬਾਜ਼ਾਂ ਨੂੰ ਨਾਲ ਹੀ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਨੌਜਵਾਨੋ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਘਰ ਆ ਰਹੇ ਹੋ, ਜੇ ਤੇ ਤੁਸੀਂ ਇੱਥੇ ਆਣ ਕੇ ਸੇਵਾ ਤੇ ਸਿਮਰਨ ਕਰੋਗੇ, ਤੁਹਾਡਾ ਮੈਸੇਜ ਦੂਜੀਆਂ ਕੌਮਾਂ ਤੱਕ ਬਹੁਤ ਵਧੀਆ ਜਾਵੇਗਾ। ਜੇ ਤੁਸੀਂ ਇੱਥੇ ਹੁੱਲੜਬਾਜ਼ੀਆਂ ਕੀਤੀਆਂ, ਤਾਸ਼ਾਂ ਖੇਡੀਆਂ, ਤੁਹਾਡਾ ਮੈਸੇਜ ਬਹੁਤ ਲੋਕਾਂ ਤੱਕ ਗਲਤ ਜਾਂਦਾ ਹੈ। ਇਹ ਆਪਾਂ ਨੂੰ ਸੋਚਣ ਦੀ ਲੋੜ ਹੈ। ਪਰ ਇੱਥੇ ਕੋਈ ਵੀ, ਇੱਥੇ ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵੱਡੀ ਹੈ, ਜਿਹਨੇ ਕੋਈ ਵੀ ਐਡਾ ਵੱਡਾ ਪ੍ਰੋਜੈਕਟ ਨਹੀਂ ਕਿ ਕੋਈ ਧਾਰਮਿਕ ਦੀਵਾਨ ਸਜਣ। ਇੱਥੇ ਕੀ ਹੋ ਗਿਆ ਕਿ ਧਾਰਮਿਕ ਸਥਾਨਾਂ ਨੂੰ ਸਿਆਸੀ ਲੋਕਾਂ ਨੇ ਰੋਟੀਆਂ ਸੇਕਣ ਵਾਸਤੇ ਸਿਆਸੀ ਕਾਨਫਰੰਸਾਂ ਕਰਦੇ ਆ ਰਹੇ ਨੇ, ਜਿਹਦੇ ਕਰਕੇ
ਸਿਆਸੀ ਕਾਨਫਰੰਸਾਂ ਬਾਬਾ ਜੀ ਲੰਬੇ ਸਮੇਂ ਤੋਂ, ਪਿਛਲੇ ਤਕਰੀਬਨ 8-10 ਸਾਲਾਂ ਤੋਂ ਸਿਆਸੀ ਕਾਨਫਰੰਸ ਕੋਈ ਨਹੀਂ ਹੋ ਰਹੀ ਇੱਥੇ। ਸਿਰਫ ਇੱਕ ਮਾਨ ਸਾਹਿਬ ਦੀ ਹੁੰਦੀ ਹੈ, ਉਸ ਤੋਂ ਇਲਾਵਾ ਕੋਈ ਕਾਨਫਰੰਸ।
ਉਹ ਸਿਆਸੀ ਆ, ਭਾਵ ਕਿ ਉਹਦੀ ਥਾਂ ਤੇ ਜਿਹੜਾ ਅਸੀਂ ਉੱਥੇ ਲੱਖਾਂ ਰੁਪਈਆ ਸਿਆਸੀ ਲੋਕਾਂ ਨੂੰ ਬਿਠਾਉਣ ਵਾਸਤੇ, ਸਿਆਸਤ ਖੇਡਣ ਵਾਸਤੇ, ਉਹਦੀ ਥਾਂ ਤੇ ਉੱਥੇ ਕੀਰਤਨ ਦਰਬਾਰ ਹੋਵੇ। ਭਾਈ ਪਿੰਦਰਪਾਲ ਸਿੰਘ ਜੀ ਗਿਆਨੀ ਵਰਗੇ ਵਿਦਵਾਨ, ਹੋਰ ਬੜੇ ਕੌਮ ਦੇ ਵਿਦਵਾਨ ਹਨ, ਉਹਨਾਂ ਦੇ ਰਾਤ ਨੂੰ ਧਾਰਮਿਕ ਦੀਵਾਨ ਸਜਣ, ਧਾਰਮਿਕ ਫਿਲਮਾਂ ਦਿਖਾਈਆਂ ਜਾਣ। ਇਦਾਂ ਦੇ ਜਿਹੜੇ ਪ੍ਰੋਗਰਾਮ ਸਾਨੂੰ ਕਰਨੇ ਚਾਹੀਦੇ ਨੇ, ਜਿਹਦੇ ਨਾਲ ਸਾਡੇ ਜਿਹੜੇ ਬੱਚੇ ਹਨ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ, ਚੰਗਾ ਮੈਸੇਜ ਬੱਚਿਆਂ ਤੱਕ ਜਾਵੇ, ਉਹਨਾਂ ਨੂੰ ਗੁਰੂ ਦੇ ਇਤਿਹਾਸ ਬਾਰੇ ਦੱਸਿਆ ਜਾਵੇ। ਕੋਈ ਮੀਡੀਆ ਰਾਹੀਂ ਜਦੋਂ ਸਾਨੂੰ ਅਨੰਦਪੁਰ ਸਾਹਿਬ ਦਾ ਇਤਿਹਾਸ ਪੁੱਛਦੇ ਨੇ, ਕਈਆਂ ਨੂੰ ਨਹੀਂ ਪਤਾ ਹੁੰਦਾ, ਜਿਹਦੇ ਕਰਕੇ ਬੜੀ ਕੌਮ ਦੀ ਬਦਨਾਮੀ ਹੁੰਦੀ ਹੈ।
ਜ਼ਿੰਮੇਵਾਰੀ ਕਿਹਦੀ ਮੰਨਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਪਿਛਲੀ ਵਾਰ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ, ਤੇ ਜੇ ਇਸ ਵਾਰ ਵੀ ਕੁਝ ਇਸ ਤਰੀਕੇ ਦਾ ਹੁੰਦਾ, ਕਿਉਂਕਿ ਹੁਣ ਵੀ ਆਲਰੇਡੀ ਸਲਾਂਸਰ ਖੋਲ੍ਹ ਕੇ ਜਿਹੜੇ ਨੌਜਵਾਨ ਨੇ ਉਹ ਆਉਣਾ ਸ਼ੁਰੂ ਹੋ ਚੁੱਕੇ ਨੇ, ਟਰੈਕਟਰ ਜਿਹੜੇ ਵੱਡੇ ਵੱਡੇ ਲੈ ਕੇ ਸਲਾਂਸਰਾਂ ਦੇ ਨਾਲ। ਕੀ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ? ਕੀ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਕੋਈ ਕਾਰਵਾਈ ਕਰਨਗੀਆਂ?
ਵੇਖੋ ਜੀ, ਪ੍ਰਸ਼ਾਸਨ ਦੀ ਤੇ ਇਹ ਡਿਊਟੀ ਬਣਦੀ ਹੈ ਕਿ ਕੋਈ ਵੀ ਜਿਹੜਾ ਸਲੈਂਸਰ ਲਾਹ ਕੇ ਇੱਥੇ ਪਟਾਕੇ ਮਰਾਉਂਦਾ ਹੈ, ਟਰੈਕਟਰਾਂ ਦੇ ਸਟੰਟ ਕਰਦਾ ਹੈ, ਉਹਦਾ ਜਿਹੜਾ ਚਲਾਨ ਕਰ ਦੇਣਾ ਚਾਹੀਦਾ, ਮੋਟਰਸਾਈਕਲ ਬੌਂਡ ਕਰ ਦੇਣਾ ਚਾਹੀਦਾ। ਤੇ ਪਰ ਇਹਦੇ ਵਿੱਚ ਪ੍ਰਸ਼ਾਸਨ ਦੁਚਿੱਤੀ 'ਚ ਆ ਜਾਂਦਾ ਕਿ ਜਦੋਂ ਆਣ ਕੇ ਇੱਥੋਂ ਦੇ ਜਿਹੜੇ ਪ੍ਰਬੰਧਕ ਕਈ ਆ ਫਿਰ ਰੌਲਾ ਪਾਉਂਦੇ ਕਿ ਇੱਕ ਸੰਗਤ ਆਉਂਦੀ ਹੈ ਤੇ ਪ੍ਰਸ਼ਾਸਨ ਉਹਨਾਂ ਨੂੰ ਖਰਾਬ ਕਰਦਾ ਹੈ। ਪ੍ਰਸ਼ਾਸਨ ਜਿਹੜਾ ਵਾ ਉਹ ਬਣਦਾ ਤੇ ਕਾਨੂੰਨੀ ਕਾਰਵਾਈ ਕਰ ਦੇਵੇਗਾ। ਮੈਂ ਸਾਰੀਆਂ ਸੰਪਰਦਾਵਾਂ ਨੂੰ ਜਿੰਨੀਆਂ ਵੀ ਇੱਥੇ ਆਣ ਕੇ ਆਪਣੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਬਹਿੰਦੀਆਂ ਹਨ, ਹੋਲਾ ਮਹੱਲਾ ਮਨਾਉਂਦੀਆਂ ਹਨ, ਇੱਕ ਤੇ ਰੰਗ ਬਿਲਕੁਲ ਨਹੀਂ ਪਾਉਣਾ ਚਾਹੀਦਾ। ਉਹ ਰੰਗ ਪਾਉਣ ਦੇ ਨਾਲ ਸਾਡੀ ਸਿੱਖ ਕੌਮ ਦਾ ਜਿਹੜਾ ਵਾ ਸਿੱਖ ਦਾ ਚਿਹਰਾ ਜਿਹੜਾ ਵਾ ਉਹ ਮੁਰਝਾਇਆ ਜਾਂਦਾ। ਦੂਜਾ, ਸਾਨੂੰ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਲਾਗੇ, ਮੈਲਾ ਕਦੇ ਨਾ ਹੋਵੇ ਜਾਂ ਲਾਗੇ ਦਾਗਾ।
ਮੈਲਾ ਕਦੇ ਨਾ ਹੋਵੇ, ਨਾ ਲੱਗੇ ਤਾਂ।
ਇਹ ਰੰਗ ਸਾਨੂੰ ਨਾਮ ਦਾ ਲਾਈਏ, ਸਿਮਰਨ ਕਰੀਏ, ਸਿੱਖੀ ਦਾ ਪ੍ਰਚਾਰ, ਸ਼ਾਸਤਰ ਵਿਦਿਆ ਦੇ ਧਾਰਨੀ ਬਣੀਏ।
ਜਿਹੜੇ ਅਸਲ ਸਾਡੇ ਪੈਂਤੜੇ ਸਨ, ਅਸੀਂ ਉਹਨਾਂ ਪੈਂਤੜਿਆਂ ਤੋਂ ਆਹ ਸਰੋਵਰ ਦੇ ਕੰਢੇ ਤੇ ਭੁੰਗੜੇ ਲੱਗੇ ਨੇ, ਇਹ ਤੇ ਹੁਣ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ। ਇੱਥੇ ਬੀੜੀ ਸਿਗਰਟ ਤਮਾਕੂ ਅਸੀਂ ਲੰਮੇ ਸਮੇਂ ਤੋਂ ਜਿਹੜੇ ਲੋਕ ਵੇਚਦੇ ਨੇ ਉਹਨਾਂ ਨੂੰ ਵਰਜਦੇ ਆ ਰਹੇ ਹਾਂ। ਤੇ ਜੇਕਰ ਐਰਕੀ ਕੋਈ ਵੀ ਫੜਿਆ ਗਿਆ, ਅਸੀਂ ਡੀਸੀ ਸਾਹਿਬ ਨੇ ਸਾਨੂੰ ਕਹਿਤਾ ਕਿ ਤੁਸੀਂ ਸਾਨੂੰ ਦੱਸ ਦਿਓ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਤੇ ਕਰਾਂਗੇ ਵੀ। ਜੋ ਜਿਹੜੇ ਆਣ ਕੇ ਹੁੱਲੜਬਾਜ਼ ਇੱਥੇ ਹੁੱਲੜਬਾਜ਼ੀਆਂ ਕਰਦੇ ਹਨ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ। ਉਹ ਆਪਣੇ ਸਰੀਰ ਦਾ ਆਪ ਜ਼ਿੰਮੇਵਾਰ ਹੋਵੇ, ਮੇਰੀ ਬੇਨਤੀ ਆ। ਨੌਜਵਾਨੋ, ਤੁਸੀਂ ਆਓਗੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਭਲਕੇ ਇਹ ਨਾ ਕਹੋ ਕਿ ਇੱਥੇ ਆਣ ਕੇ ਸਾਨੂੰ ਨਿਹੰਗਾਂ ਸਿੰਘਾਂ ਨੇ ਸਾਡੇ ਸਰੀਰਾਂ ਨੂੰ ਕੁੱਟ ਕੀਤੀ ਆ, ਕੁੱਟ ਗੁੱਦ ਕੀਤੀ ਆ। ਅਸੀਂ ਲਿਹਾਜ਼ ਨਹੀਂ ਕਰਾਂਗੇ ਜਿਹੜਾ ਹੁੱਲੜਬਾਜ਼ ਇੱਥੇ ਆਣ ਕੇ ਕਰੇਗਾ। ਇਹ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਕੇਸਗੜ੍ਹ ਸਾਹਿਬ ਹੈ, ਇੱਥੇ ਕਲਗੀਧਰ ਪਾਤਸ਼ਾਹ ਜੀ ਆਪ ਆਣ ਕੇ ਤੇ ਇਹ ਜਿੰਨੀ ਵੀ ਧਰਤੀ ਹੈ ਸਾਰੀ ਮਹਾਰਾਜ ਨੇ ਆਪ ਖਰੀਦੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਜਿਹੜੀ ਸਾਰੀ ਸ਼ਹਿਰ ਦੇ ਲੋਕਾਂ ਨੂੰ ਦੇ ਕਰਕੇ ਇਹ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਸੀ। ਮੈਂ ਸਰਕਾਰ ਕੋਲੋਂ ਮੰਗ ਵੀ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਸ਼ਹਿਰ ਨੂੰ, ਇਸ ਪਵਿੱਤਰ ਅਸਥਾਨ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਜਿਹਦੇ ਨਾਲ ਕੋਈ ਵੀ ਇੱਥੇ ਨਸ਼ਾ ਕਿਸੇ ਪ੍ਰਕਾਰ ਦਾ ਨਾ ਵਿਕੇ। ਸ਼ਰੇਆਮ ਹੈ ਸ਼ਰਾਬ ਰੇਲ ਤੋਂ ਪਰਲੇ ਬੰਨੇ ਝੁੱਗੀਆਂ ਵਾਲੇ ਵੇਚਦੇ ਨੇ, ਉਹ ਲਿਫਾਫਿਆਂ ਵਿੱਚ ਵੇਚਦੇ ਨੇ, ਪੈਕਟਾਂ 'ਚ ਵੇਚਦੇ ਨੇ, ਉਹਨਾਂ ਦੇ ਉੱਪਰ ਵੀ ਪ੍ਰਸ਼ਾਸਨ ਜਿਹੜਾ ਸ਼ਿਕੰਜਾ ਕੱਸੇ, ਨਹੀਂ ਤਾਂ ਅਸੀਂ ਆਪਣੇ ਤੌਰ ਤੇ ਜ਼ਰੂਰ ਕੱਸਾਂਗੇ ਜੀ।
ਬਾਬਾ ਜੀ, ਇੱਕ ਇਹ ਤਿਉਹਾਰ ਜਿਹੜਾ ਇਹ ਖਾਲਸੇ ਦਾ ਤਿਉਹਾਰ ਹੈ, ਪਰ ਦੇਸ਼ਾਂ ਵਿਦੇਸ਼ਾਂ ਤੋਂ ਵੱਖ-ਵੱਖ ਧਰਮਾਂ ਦੇ ਫਿਰਕਿਆਂ ਦੇ ਲੋਕ ਜਿਹੜੇ ਆਉਂਦੇ ਨੇ।
ਹਿੰਦੂ ਵੀਰ ਮੈਂ ਟੋਪੀ ਪਾਉਂਦਾ ਵੇਖਿਆ ਨਹੀਂ, ਨੰਬਰ 1 ਤੇ ਹਿੰਦੂ ਵੀਰ ਟੋਪੀ ਨਹੀਂ ਪਾਉਂਦਾ। ਮਹਾਰਾਜ ਕਹਿੰਦੇ ਸਾਬਤ ਸੂਰਤ ਰੱਬ ਦੀ ਤੇ ਭੰਨੇ ਬੇਈਮਾਨ। ਤੇ ਇੱਕ ਮਹਾਰਾਜ ਨੇ ਕਿਹਾ ਵਾ ਕਿ ਸਿੱਖ ਹੋਵੇ ਸਿਰ ਟੋਪੀ ਧਰੇ ਤੇ ਸਾਕਤ ਪੁਸ਼ਟ ਪੁਸ਼ਟ ਜਨਮ ਹੋਏ ਮਰੇ। ਤੇ ਜਿਹੜਾ ਸਾਕਤ ਪੁਰਸ਼ ਜਿਹੜਾ ਵਾ ਉਹ ਸਿਰ ਤੇ ਟੋਪੀ ਪਾਉਂਦਾ ਹੈ। ਜਦੋਂ ਟੋਪੀਆਂ ਲੁਹਾਈਆਂ ਗਈਆਂ, ਲਾਹੀਆਂ ਉਹਨਾਂ ਦੀਆਂ, ਜਿਹੜੇ ਸਾਡੇ ਨੌਜਵਾਨ ਬੱਚੇ ਸਿੱਖਾਂ ਦੇ ਘਰ ਜਿਨ੍ਹਾਂ ਦਾ ਜਨਮ ਹੋਇਆ ਹੈ, ਇੱਥੋਂ ਦੇ ਜਥੇਦਾਰ ਰਘਬੀਰ ਸਿੰਘ ਨੇ ਬਿਆਨ ਲਾਇਆ ਕਿ ਇਹ ਮਾੜਾ ਕੀਤਾ ਹੈ। ਇੱਥੇ ਆ ਜਿਹੜਾ ਹੋਲਾ ਤੇ ਮਹੱਲਾ, ਇਹਦੇ ਵਿੱਚ ਵਾ ਸਿੱਖ ਕੌਮ ਸਾਰੀਆਂ ਸੰਪਰਦਾਵਾਂ ਨੂੰ ਇਕੱਠੇ ਹੋ ਕੇ ਤੇ ਸਾਡੇ ਸਿਰਾਂ ਦੇ ਉੱਤੇ ਜਿਹੜੀਆਂ ਦਸਤਾਰਾਂ ਹੋਣੀਆਂ ਚਾਹੀਦੀਆਂ ਨੇ, ਪਰ ਦਸਤਾਰਾਂ ਦੀ ਥਾਂ ਤੇ ਅਸੀਂ ਰੁਮਾਲ, ਜਿਹੜੇ ਸਿੱਖਾਂ ਦੇ ਬੱਚੇ ਨੇ, ਹਿੰਦੂ ਆਪਣੇ ਧਰਮ ਦੇ ਪੱਕਾ ਹੈ, ਮੁਸਲਮਾਨ ਆਪਣੇ ਧਰਮ ਦੇ ਵਿੱਚ ਪੱਕਾ ਹੈ, ਈਸਾਈ ਆਪਣੇ ਧਰਮ 'ਚ ਪੱਕਾ ਹੈ, ਤੇ ਸਿੱਖਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਆਪਣੇ ਧਰਮ 'ਚ ਪੱਕੇ ਰਹੋ। ਸਾਨੂੰ ਮਹਾਰਾਜ ਨੇ ਦਸਤਾਰਾਂ ਲੈ ਕੇ ਦਿੱਤੀਆਂ ਨੇ, ਸਿਰਾਂ ਤੇ ਦਸਤਾਰਾਂ ਸਜਾਓ। ਕੋਈ ਵੀ ਆਪ ਨੂੰ ਇਹੋ ਜਿਹਾ ਉਲਾਂਭਾ ਨਹੀਂ ਮਿਲੇਗਾ, ਮੀਡੀਆ ਤੇ ਕੋਈ ਇਹੋ ਜਿਹਾ ਮੈਸੇਜ ਨਹੀਂ ਜਾਵੇਗਾ, ਚੰਗਾ ਜਾਵੇਗਾ ਕਿ ਇਹ ਜਿਹੜੀ ਖਾਲਸੇ ਦੀ ਜਨਮ ਭੂਮੀ ਹੈ ਕੇਸਗੜ੍ਹ ਸਾਹਿਬ, ਇੱਥੇ ਸਾਰਾ ਖਾਲਸਾ ਨਿਓਰ ਇਕੱਠਾ ਹੋ ਰਿਹਾ ਹੈ ਤੇ ਜਿਹੜੇ ਆਣ ਕੇ ਇੱਥੇ ਟਰੈਕਟਰ ਟਰਾਲੀਆਂ ਦੇ ਹੁੱਲੜਬਾਜੀ।
ਤੁਸੀਂ ਮੇਰਾ ਸਵਾਲ
ਟੋਪੀ ਪਾ ਕੇ ਜਿੱਦਾਂ ਹੁਣ ਬਾਹਰਲੇ ਬੰਨੇ ਦਰਬਾਰ ਸਾਹਿਬ ਦੇ ਅੰਦਰ ਟੋਪੀ ਨਹੀਂ ਜਾਣ ਦਿੰਦੇ, ਕੇਸਗੜ੍ਹ ਸਾਹਿਬ ਦੇ ਨਹੀਂ ਜਾਣ ਦਿੰਦੇ।
ਹਾਂ, ਅੰਦਰ ਤਾਂ ਜਾਣ ਬਾਹਰ ਦੀ।
ਨਹੀਂ ਨਹੀਂ ਨਹੀਂ, ਮੇਰੀ ਬੇਨਤੀ ਸੁਣੋ, ਜਿਹੜਾ ਕੇਸਗੜ੍ਹ ਸਾਹਿਬ ਨੂੰ ਘਰੋਂ ਤੁਰ ਪਿਆ ਵਾ, ਜੇ ਅੰਦਰ ਦੀਆਂ ਟੋਪੀ ਪਾ ਕੇ ਜਾਣ ਦਿੰਦੇ ਤੇ ਸਮਝ ਲਓ ਕਿ ਆਉਣਾ ਚਾਹੀਦਾ ਨਹੀਂ ਟੋਪੀ ਪਾ ਕੇ। ਟੋਪੀਆਂ ਉਹਨਾਂ ਦੀਆਂ ਹੀ ਲਾਹੀਆਂ ਗਈਆਂ ਨੇ, ਹਿੰਦੂ ਵੀਰ ਦੀ ਟੋਪੀ ਨਹੀਂ ਲਾਹੀ ਹੋਵੇਗੀ। ਕਿਉਂਕਿ ਹਿੰਦੂ ਵੀਰ ਮੈਂ ਵੇਖਿਆ ਕਿ ਉਹ ਆਪਣੇ ਧਰਮ ਦੇ ਵਿੱਚ ਪੱਕੇ ਨੇ, ਸਾਡੇ ਕੋਲ ਦਸਤਾਰਾਂ ਸਜਾਈਆਂ ਗਈਆਂ ਨੇ, ਸਿੱਖੀ ਸਰੂਪ 'ਚ ਨੇ, ਪਰ ਸਾਡੇ ਨੌਜਵਾਨਾਂ ਨੂੰ ਪਤਾ ਨਹੀਂ ਕੀ ਹਵਾ ਫਿਰ ਗਈ ਹੈ। ਮੈਂ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਵਾਂ, ਉਹ ਤੁਸੀਂ ਮਾਂ ਪਿਓ ਦੇ ਆਗਿਆਕਾਰੀ ਬਣੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਆਗਿਆਕਾਰੀ ਬਣੋ ਤੇ ਤੁਹਾਡੇ ਬੱਚੇ, ਤੁਹਾਡੀ ਔਲਾਦ ਤੁਹਾਡੇ ਆਗਿਆਕਾਰੀ ਹੋਵੇਗੀ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਆਗਿਆਕਾਰੀ ਨਾ ਹੋਏ, ਨਾ ਬਚਨ ਮੰਨੇ, ਤੁਹਾਡੀ ਔਲਾਦ ਨੇ ਤੁਹਾਡੀ ਗੱਲ ਨਹੀਂ ਜੇ ਮੰਨਣੀ। ਇਹ ਸਭ ਕੁਝ ਇੱਥੇ ਜੇ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਸੱਚੇ ਪਾਤਸ਼ਾਹ ਦੀ ਕੀ ਕਹਿੰਦੀ ਹੈ ਸਾਨੂੰ? ਕਹਿੰਦੇ, "ਆਵਹੁ ਸਿੱਖ ਸਤਿਗੁਰ ਕੇ ਪਿਆਰਿਓ।" ਅਸੀਂ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ, ਸਾਰੇ ਗੁਰਦੁਆਰਿਆਂ ਵਿੱਚ ਆਨੰਦ ਸਾਹਿਬ ਦਾ ਬਾਣੀ ਪੜ੍ਹੀ ਜਾਂਦੀ ਹੈ। "ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਭ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨੈ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ।" ਅਸੀਂ ਸੱਚੀ ਬਾਣੀ ਗਾਉਣ ਵਾਸਤੇ, ਸੱਚੀ ਬਾਣੀ ਪੜ੍ਹਨ ਵਾਸਤੇ ਅਸੀਂ ਗੁਰੂ ਘਰਾਂ ਦੇ ਵਿੱਚ ਆਉਂਦੇ ਹਾਂ। ਸਾਡੇ ਗੁਰੂ ਘਰਾਂ ਦੇ ਵਿੱਚ ਅਸੀਂ ਹੁੱਲੜਬਾਜ਼ੀਆਂ ਨਹੀਂ ਕਰਨ ਆਉਂਦੇ। ਇੱਥੇ ਸਾਰੀ ਸਿੱਖ ਸੰਗਤ ਨੂੰ, ਸਾਰੇ ਜੋ ਨੌਜਵਾਨ ਆਉਂਦੇ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਗੁਰੂ ਘਰ ਇਹ ਸੱਚਖੰਡ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਪੰਜਾਂ ਪਿਆਰਿਆਂ ਨੂੰ ਪੌਲ ਛਕਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਕਿਹੜੇ ਧਰਮਾਂ ਤੋਂ ਲਿਆ ਕੇ ਔਰ ਸਿੰਘ ਸਜਾਇਆ, ਔਰ ਉਹਨਾਂ ਦੇ ਕਰਕੇ ਅੱਜ ਅਸੀਂ ਵੀ, ਸਾਡੀ ਵੀ ਅੱਜ ਗਤ ਪਈ ਹੋਈ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਸਤਿਗੁਰ ਸੰਗ ਕੀੜੇ ਹਮ ਥਾਪੇ। ਅਸੀਂ ਕੀੜੇ, ਸਾਨੂੰ ਸੱਚੇ ਪਾਤਸ਼ਾਹ ਨੇ ਕੀੜੇ ਤੋਂ ਇਨਸਾਨ ਬਣਾਇਆ ਹੈ। ਅਸੀਂ ਸੱਚੇ ਪਾਤਸ਼ਾਹ ਦੇ ਬਹੁਤ ਧੰਨਵਾਦੀ ਹਾਂ ਕਿ ਸਤਸੰਗ ਦੇ ਵਿੱਚ ਆਓ, ਆਪਣਾ ਸੱਚੇ ਪਾਤਸ਼ਾਹ ਦੀ ਸੰਗਤ ਕਰੋ, ਬੰਦੇ ਬਣ ਕੇ ਜਾਓ ਔਰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਨਾਲ ਲੈ ਕੇ ਜਾਓ। ਔਰ ਅਸੀਂ ਜਦੋਂ ਦਰਬਾਰ ਸਾਹਿਬ, ਅਸੀਂ ਅਨੰਦਪੁਰ ਸਾਹਿਬ, ਅਸੀਂ ਜਦੋਂ ਜਾਂਦੇ ਹਾਂ, ਸਾਨੂੰ ਉੱਥੇ ਦੇਖਣ ਨੂੰ ਜਦੋਂ ਮਿਲਦਾ ਹੈ, ਸਾਡੇ ਹੀ ਬੰਦੇ ਸਾਡੀ ਵਿਰੋਧਤਾ ਕਰਦੇ ਹਨ। ਜਦੋਂ ਅਸੀਂ ਬੀਬੀਆਂ ਨੂੰ ਕਹਿੰਦੇ ਹਾਂ, "ਬੀਬੀ ਜੀ, ਇੱਥੇ ਕਿਤੇ ਫੈਸ਼ਨ ਸ਼ੋਅ ਹੈ, ਜਿੱਥੇ ਤੁਸੀਂ ਹਾਫ ਸਲੀਵ, ਇੱਥੋਂ ਬਾਹਾਂ ਅੱਧੇ ਆ, ਇੱਥੋਂ ਕੱਛਾਂ ਤੱਕ ਦਿਸਦੀਆਂ ਬੀਬੀਆਂ ਦੀਆਂ।" ਸਾਨੂੰ ਉਸ ਵੇਲੇ ਗੁੱਸਾ ਆਉਂਦਾ ਹੈ, "ਭੈਣ ਜੀ, ਇਹ ਕੱਪੜੇ ਗੁਰੂ ਘਰਾਂ ਦੇ ਵਿੱਚ ਪਾਉਣ ਵਾਲੇ ਨਹੀਂ ਹਨ।" ਉਸ ਵੇਲੇ ਸਾਨੂੰ ਹੀ ਸਾਡੇ ਬੰਦੇ ਗੁਰੂ ਘਰ ਵੱਲ ਨੂੰ ਲੱਤਾਂ ਕਰਕੇ ਬੈਠਦੇ ਹਨ, ਗੁਰੂ ਘਰ ਵੱਲ ਨੂੰ ਪਿੱਠਾਂ ਕਰਕੇ ਬੈਠਦੇ ਹਨ। ਗੁਰੂ ਘਰ ਦੇ ਵਿੱਚ ਜਗ੍ਹਾ ਜਗ੍ਹਾ ਦਰਬਾਰ ਸਾਹਿਬ ਦੇ ਅੰਦਰ ਲਿਖ ਕੇ ਲਗਾਇਆ ਹੋਇਆ ਹੈ, ਜਗ੍ਹਾ ਜਗ੍ਹਾ ਦਰਬਾਰ ਸਾਹਿਬ ਦੇ ਅੰਦਰ ਲਿਖ ਕੇ ਲਗਾਇਆ ਹੋਇਆ ਹੈ ਕਿ ਫੋਟੋ ਖਿੱਚਣੀ ਮਨ੍ਹਾ ਹੈ ਤੇ ਫੋਟੋ ਖਿੱਚਣੀ ਮਨ੍ਹਾ ਹੈ ਤੇ ਫੋਟੋ ਖਿੱਚਣੀ ਮਨ੍ਹਾ, ਫਿਰ ਵੀ ਦੇਖੋ ਕਿਸ ਤਰ੍ਹਾਂ ਸਾਰੇ ਹੀ ਕੈਮਰੇ ਲੈ ਲੈ ਕੇ ਉੱਥੇ ਫੋਟੋਆਂ ਹੀ ਖਿੱਚਣ ਜਾਂਦੇ ਆ, ਸਿਰਫ ਸਤਿਗੁਰ ਦੀ ਬਾਣੀ ਕੋਈ ਨਹੀਂ ਸੁਣਨ ਜਾਂਦਾ। ਬਸ ਇੱਕੋ ਬੇਨਤੀ ਹੈ ਸੱਚੇ ਪਾਤਸ਼ਾਹ ਮੂਹਰੇ ਕਿ ਸੱਚੇ ਪਾਤਸ਼ਾਹ, ਸਾਡੇ ਨੌਜਵਾਨਾਂ ਨੂੰ ਆਪਣੇ ਲੜ ਲਾਓ, ਆਪਣੀ ਅਕਲ ਦਿਓ, ਆਪਣੀ ਮੱਤ ਦਿਓ, ਇਹਨਾਂ ਦੀ ਕੁਮੱਤ ਜਿਹੜੀ ਆ ਆਪਣੇ ਚਰਨਾਂ ਵਿੱਚ ਲੈ ਲਓ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ ਸੱਚੇ ਪਾਤਸ਼ਾਹ। ਸਾਰੀ ਸਿੱਖ ਸੰਗਤ ਆਓ, ਇੱਥੇ ਅੰਮ੍ਰਿਤ ਛਕ ਕੇ ਬਾਣੀ ਪੜ੍ਹੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।